ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਡਾਕਟਰ ਕਸ਼ਮੀਰ ਸਿੰਘ ਤਲਵੰਡੀ ਹੈ ਜੀ।
ਅੱਜ ਤੁਸੀਂ ਲੋਹੀਆਂ ਖਾਸ ਥਾਣੇ ਦੇ ਬਾਹਰ ਪਹੁੰਚੇ ਹੋ, ਕੀ ਇੱਥੇ ਕਿਸ ਚੀਜ਼ ਦੇ ਵਿਰੁੱਧ ਵਿੱਚ ਪਹੁੰਚੇ ਹੋ?
ਇੱਥੇ ਜਿਹੜੇ ਜਲਾਲਪੁਰ ਕਲਾਂ ਦੇ ਵਿੱਚ ਇੱਕ ਕਾਂਡ ਵਾਪਰਿਆ, ਜਿਹੜਾ ਮੌਜੂਦਾ ਸਰਪੰਚ ਨੇ।
ਕੀ ਨਾਮ ਹੈ ਜੀ ਮੌਜੂਦਾ ਸਰਪੰਚ ਦਾ?
ਕਮਲਜੀਤ ਸਿੰਘ। ਤੇ ਉਹਨੇ ਇੱਕ ਸਾਡੇ ਐਸਸੀ ਪਰਿਵਾਰਾਂ ਨਾਲ ਧੱਕੇਸ਼ਾਹੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਦੇ ਘਰ ਢਾਏ ਆ ਔਰ ਪਸ਼ੂਆਂ ਨੂੰ ਪਸ਼ੂ ਵੀ ਮਰੇ ਆ ਔਰ
ਤੁਸੀਂ ਸਵੇਰ ਤੋਂ ਇਹਨਾਂ ਚਾਰ ਪੰਜ ਘੰਟੇ ਹੋ ਗਏ ਨੇ ਥਾਣਾ ਲੋਹੀਆਂ ਖਾਸ ਦੇ ਬਾਹਰ ਧਰਨਾ ਲਾ ਕੇ ਬੈਠੇ ਹੋ। ਕੋਈ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ ਜਾਂ ਐਸਐਚਓ ਸਾਹਿਬ ਤੁਹਾਡੇ ਦੇ ਕੋਲ ਪਹੁੰਚੇ ਆ?
ਦੇਖੋ ਜੀ, ਜਦੋਂ ਅਸੀਂ ਇਹ ਧਰਨੇ ਨੂੰ ਸਟਾਰਟ ਕੀਤਾ, ਉਸੇ ਟਾਈਮ ਐਸਐਚਓ ਪੰਜ ਸੱਤ ਮਿੰਟ ਬਾਅਦ ਹੀ ਇੱਥੋਂ ਨਿਕਲ ਗਿਆ ਔਰ ਤਿੰਨ ਚਾਰ ਘੰਟੇ ਬਾਅਦ ਡੀਐਸਪੀ ਸਾਹਿਬ ਆਏ ਆ।
ਜੀ।
ਉਹਨੇ ਸਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਬਤਾ ਪਹਿਲਾਂ ਕਾਇਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਪਹਿਲਾਂ ਸਾਡੇ ਏਕੇ ਨੂੰ ਮਾਪਦੇ ਰਹੇ।
ਜੀ।
ਜਦੋਂ ਸਾਡਾ ਇਕੱਠ ਵੱਡਾ ਸੀਗਾ, ਫਿਰ ਉਹਨਾਂ ਨੇ ਅੰਦਰੋਂ ਮੈਸੇਜ ਭੇਜਿਆ ਕਿ ਤੁਸੀਂ ਆ ਕੇ ਸਾਡੇ ਨਾਲ ਗੱਲ ਸਾਂਝੀ ਕਰੋ। ਉਸ ਤੋਂ ਬਾਅਦ ਸਾਡੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ, ਉਹ ਅੰਦਰ ਗਈ ਹੈਗੀ ਆ।
ਠੀਕ ਹੈ ਜੀ, ਮਤਲਬ ਗੱਲ ਕਰ ਰਹੇ ਹੋ?
ਉਹ ਗੱਲ ਕਰ ਰਿਹਾ ਜੀ।
ਐਸਡੀਐਮ ਸਾਹਿਬ ਮੌਕੇ ਤੇ ਪਹੁੰਚੇ ਇੱਥੇ ਜਾਂ ਨਹੀਂ?
ਅਹ ਬੜੇ ਦੁੱਖ ਦੀ ਗੱਲ ਆ।
ਉਹਨਾਂ ਦਾ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ ਕੋਈ?
ਦੇਖੋ ਜੀ, ਇਸ ਗੱਲ ਤੇ ਮੈਂ ਬਹੁਤ ਦੁੱਖ ਨਾਲ ਇਹ ਗੱਲ ਕਹਿ ਰਿਹਾ ਕਿ ਜਿਹੜਾ ਸਿਵਲ ਪ੍ਰਸ਼ਾਸਨ ਆ, ਉਹਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੁੰਦੀ ਆ ਕਿ ਜਦੋਂ ਇਹੋ ਜਿਹੀ ਕੋਈ ਏਰੀਏ ਦੇ ਵਿੱਚ ਦੁਰਘਟਨਾ ਵਾਪਰ ਜਾਂਦੀ ਆ, ਚਾਹੇ ਕੋਈ ਐਕਸੀਡੈਂਟ ਕੇਸ ਟਾਈਪ ਲਾ ਲਓ, ਚਾਹੇ ਕੋਈ ਇਸੇ ਤਰ੍ਹਾਂ ਦਾ ਲਾ ਲਓ, ਜਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਅੱਗ ਲੱਗ ਜਾਣੀ ਆ, ਕਿਸੇ ਤਰ੍ਹਾਂ ਦਾ ਕੁਝ ਵੀ ਹੋਵੇ, ਉੱਥੇ ਜਿਹੜਾ ਪ੍ਰਸ਼ਾਸਨ ਹੁੰਦਾ, ਸਿਵਲ ਪ੍ਰਸ਼ਾਸਨ ਹੁੰਦਾ, ਉਹਦੀ ਜ਼ਿੰਮੇਵਾਰੀ ਬਣਦੀ ਆ ਕਿ ਮੌਕੇ ਦਾ ਜਾ ਕੇ ਜਾਇਜ਼ਾ ਲੈਣਾ, ਉਹਦੀ ਰਿਪੋਰਟ ਨੂੰ ਤਿਆਰ ਕਰਨਾ ਔਰ ਸਰਕਾਰ ਨੂੰ ਪਹੁੰਚਾਉਣਾ।
ਜੀ।
ਇਹ ਮੈਂ ਦੁੱਖ ਨਾਲ ਕਹਿ ਰਿਹਾ ਵਾਂ ਕਿ ਜਿਹੜੇ ਇੱਥੋਂ ਦਾ ਸਿਵਲ ਪ੍ਰਸ਼ਾਸਨ ਐਸਡੀਐਮ ਆ, ਉਹ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਪਿਆ, ਜਿਹੜਾ ਕਿ ਅੱਜ ਇਸ ਗੱਲ ਨੂੰ ਮਹੀਨਾ ਹੋ ਚੁੱਕਾ, ਅੱਜ ਤੱਕ ਉਹ ਉਹਨਾਂ ਦੇ ਨਾਲ ਨਾ
ਜਿਹੜਾ ਸਰਪੰਚ ਸਾਹਿਬ ਤੇ ਪਰਚਾ ਹੋਇਆ ਵਾ, ਉਹਦੇ ਵਿੱਚ ਕਿਸੇ ਦੀ ਗ੍ਰਿਫਤਾਰੀ ਹੋਈ ਹੈ?
ਬਿਲਕੁਲ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ। ਇਹਨੂੰ ਮੁੱਖ ਮੱਦੇ ਰੱਖ ਰੱਖਿਆ, ਇਹ ਜਿਹੜਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਆ, ਇਹਨੂੰ ਮੁੱਖ ਰੱਖਦਿਆਂ ਕਰ ਰਹੇ ਆ ਜੀ।
ਠੀਕ ਹੈ ਜੀ।
ਔਰ ਇਹਦੀ ਅਸੀਂ ਗ੍ਰਿਫਤਾਰੀ ਲਈ ਸਖਤ ਕਹਿ ਰਹੇ ਆ ਵੀ ਜਲਦ ਤੋਂ ਜਲਦ ਹੋਣੀ ਚਾਹੀਦੀ ਆ। ਜੇ ਨਹੀਂ ਹੋ ਰਹੀ ਤਾਂ ਬਹੁਤ ਵੱਡਾ ਐਕਸ਼ਨ ਜਿਹੜਾ ਵਾ, ਜਿਵੇਂ ਬਾਬਾ ਜੀ ਨੇ ਤੁਹਾਨੂੰ ਦੱਸਿਆ ਹੀ ਆ, ਉਹ ਸਮਾਜ ਉਲੀਕਣ ਜਾ ਰਿਹਾ ਵਾ। ਔਰ ਬੇਨਤੀ ਆ, ਤੁਹਾਡੇ ਚੈਨਲ ਰਾਹੀਂ ਮੈਂ ਇਸ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰ ਰਿਹਾ ਕਿ ਵੀ ਸਾਡਾ ਸਤਿਕਾਰਯੋਗ ਆ, ਪਰ ਦੁੱਖ ਦੀ ਗੱਲ ਆ ਕਿ ਜਦੋਂ ਐਸਸੀ ਸਮਾਜ ਨਾਲ ਕੋਈ ਧੱਕੇਸ਼ਾਹੀਆਂ ਹੁੰਦੀਆਂ ਵਾ, ਉਹ ਤੇ ਕੋਈ ਖਾਸ ਤੌਰ ਤੇ ਵੱਡਾ ਐਕਸ਼ਨ ਨਹੀਂ ਹੁੰਦਾ। ਇਹ ਦੁੱਖ ਮਹਿਸੂਸ ਹੁੰਦਾ। ਔਰ ਇਹਦੇ ਲਈ ਬਾਬਾ ਜੀ ਨੇ ਵੀ ਇਹ ਦੱਸਿਆ ਕਿ ਸਾਡੇ ਸਮਾਜ ਨੂੰ ਇਕੱਠੇ ਹੋਣ ਦੀ ਬਹੁਤ ਲੋੜ ਆ। ਇਹਨਾਂ ਦੀਆਂ ਗੱਲਾਂ ਨੂੰ ਮੈਂ ਮਾਪ ਰਿਹਾ ਸੀਗਾ ਕਿ ਜਿਵੇਂ ਇਲੈਕਸ਼ਨ ਜਦੋਂ ਹੁੰਦੀ ਆ, ਤਾਂ ਇਹ ਜਿਹੜਾ ਸਾਡਾ ਪ- ਆਹ ਆਪਣਾ ਸਾਡਾ ਇਹ ਜਿਹੜਾ ਏਕਾ, ਉਹਨੂੰ ਲੋਕ ਜਿਹੜੇ ਜ਼ਿਮੀਂਦਾਰ ਲੋਕ ਆ, ਆਪਣੇ ਤਰੀਕੇ ਦੇ ਨਾਲ ਇਹਨੂੰ ਪਾੜ ਦਿੰਦੇ, ਦਰਾੜ ਕਰ ਦਿੰਦੇ, ਚਾਹੇ ਉਹ ਕਿਸੇ ਤਰ੍ਹਾਂ ਦਾ ਕੋਈ ਲਾਲਚ ਦੇ ਕੇ ਜਾਂ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਦੇ ਕੇ, ਇਦਾਂ ਦੀਆਂ ਚੀਜ਼ਾਂ ਨਾਲ ਇਹਨਾਂ ਨੂੰ ਪਾੜ ਕੇ ਅਲੱਗ ਕਰਕੇ ਏਕਾ ਨਹੀਂ ਹੋਣ ਦਿੰਦੇ। ਮੈਂ ਤੁਹਾਡੇ ਮਾਧਿਅਮ ਤੇ ਇਸ ਚੈਨਲ ਤੋਂ ਬੇਨਤੀ ਕਰਨਾ ਚਾਹੁੰਦਾ ਸਮਾਜ ਨੂੰ ਹੱਥ ਜੋੜ ਕੇ, ਜਦੋਂ ਕੋਈ ਇਲੈਕਸ਼ਨ ਆਉਂਦੀ ਆ, ਕਿਸੇ ਤਰ੍ਹਾਂ ਦੀ ਕੋਈ ਇਲੈਕਸ਼ਨ ਹੁੰਦੀ ਆ, ਸਾਡੇ ਸਮਾਜ ਨੂੰ ਇਕੱਠੇ ਹੋ ਕੇ ਉਸ ਉਮੀਦਵਾਰ ਨੂੰ ਸਾਥ ਦੇਣਾ ਚਾਹੀਦਾ।
ਧੰਨਵਾਦ ਜੀ।
ਬਹੁਤ।